ਉਹ ਰਹਿਣ।
ਮੇਰੀ ਮੰਨਦੇ ਕਿਉਂ ਨਹੀਂ ਤੁਸੀਂ?
ਹੈ ਦੇਖ ਪਾਗਲ।
ਨਾ ਮੈਂ ਨਹੀਂ, ਉਹ ਤਾਂ ਕੁੜੀਓ ਖਰਾਬ ਨਿਕਲੀ।
ਲੋਕ ਧੀਆਂ ਜੰਮਣ ਤੋਂ ਨਹੀਂ ਡਰਦੇ, ਪਰ ਧੀਆਂ ਦੇ ਆਹ ਦੁੱਖ ਮਾਂ ਪਿਓ ਨੂੰ ਮਾਰ ਦਿੰਦੇ ਨੇ, ਮਾਂ ਪਿਓ ਨੂੰ ਮਾਰ ਦਿੰਦੇ ਨੇ।
ਬਸ ਮੈਨੂੰ ਤਾਂ ਇਹੀ ਚਾਅ ਹੈ ਵੀ ਕੁੜੀ ਸੋਹਣੀ ਹੋਵੇ।
ਨਾਲੇ ਇਹ ਤਾਂ ਸ਼ੁਕਰ ਹੋਇਆ ਕਿ ਮੈਂ ਵਿਆਹ ਤੋਂ ਪਹਿਲੇ ਹੀ ਡਿੱਗ ਗਈ ਤੇ ਤੇਰੀ ਬੇਬੇ ਨੇ ਨਾ ਜਵਾਬ ਦੇ ਦਿੱਤਾ।
ਆਪਣੇ ਬੰਟੀ ਦਾ ਰਿਸ਼ਤਾ ਪੱਕਾ ਹੋ ਗਿਆ। ਭਲਾਈ ਸੋਹਣੀ ਐ, ਹੱਥ ਲਾਇਆ ਵੀ ਨਾ ਮੈਲੀ ਹੁੰਦੀ ਐ ਮੈਲੀ। ਬੰਟੀ, ਬੰਟੀ!
ਉਹ ਆ ਗਿਆ ਸਾਹਮਣੇ, ਉਹ ਆ ਗਿਆ ਸਾਹਮਣੇ। ਜਦੋਂ ਗਰਾਊਂਡ 'ਚ ਐਂਟਰੀ ਆ ਨਾ, ਇਦਾਂ ਦੀ ਐਂਟਰੀ ਸ਼ਕਤੀਮਾਨ ਦੇ ਵਿੱਚ ਜੈਕਾਲ ਦੀ ਹੁੰਦੀ ਸੀਗੀ।
ਹਾਏ ਓਏ ਰੱਬਾ, ਮੇਰੇ ਹੱਸਦੇ ਖੇਡਦੇ ਪਰਿਵਾਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਐਨਾ ਕੁਸ਼ਤੀ ਮੇਰਾ ਪੁੱਤ, ਉੱਤੋਂ ਆ ਕੁਛ ਹੋ ਗਿਆ। ਵੇ ਰੱਬਾ, ਇਹਦੇ ਨਾਲੋਂ ਚੰਗਾ ਤਾਂ ਮੇਰੀ ਐਕਸੀਡੈਂਟ ਕਰਾ ਦਿੰਦਾ। ਪਤਾ ਨਹੀਂ ਮੇਰੇ ਪੁੱਤ ਦੀ ਸਿਰ ਦੀ ਸੱਟ ਤੇ ਆਹ ਲੱਤ ਕਦੋਂ ਠੀਕ ਹੋਊਗੀ।
ਕੋਈ ਨਾ ਆਂਟੀ ਜੀ, ਹੌਸਲਾ ਨਾ ਛੱਡੋ, ਕੁਛ ਨਹੀਂ ਹੁੰਦਾ ਬੰਟੀ ਨੂੰ, ਜਲਦੀ ਠੀਕ ਹੋ ਜਾਊਗਾ ਉਹ।
ਨਾ ਤੂੰ ਹਲੇ ਗਈ ਨਹੀਂ, ਇੱਥੇ ਹੀ ਬੈਠੀ ਐ। ਇਹ ਸਾਰਾ ਕੁਝ ਤੇਰੇ ਕਰਕੇ ਹੋਇਆ, ਕਲੈਣੀ ਕਿਸੇ ਥਾਂ ਦੀ। ਜਦੋਂ ਦੀ ਮੇਰੇ ਮੁੰਡੇ ਦੀ ਜ਼ਿੰਦਗੀ ਚ ਆਈ ਆ ਨਾ, ਇਹਦੇ ਨਾਲ ਕੁਛ ਨਾ ਕੁਛ ਮਾੜਾ ਹੀ ਹੋਈ ਜਾਂਦਾ ਹੈ। ਪਤਾ ਨਹੀਂ ਕਿੱਥੋਂ ਪੱਲੇ ਪੈ ਗਈ ਸਾਡੇ। ਨਹੀਂ ਨਿਕਲ ਜਾ ਮੇਰੇ ਘਰੋਂ, ਜਾ ਵਗ ਜਾ, ਅੱਜ ਤੋਂ ਬਾਅਦ ਨਾ ਮੈਨੂੰ ਮੂੰਹ ਨਾ ਦਿਖਾ ਦੀ।
ਪਰ ਆਂਟੀ ਜੀ, ਹਜੇ ਤਾਂ ਬੰਟੀ ਨੂੰ ਹੋਸ਼ ਵੀ ਨਹੀਂ ਆਇਆ, ਤੁਸੀਂ ਮੇਰੇ ਨਾਲ ਇਦਾਂ ਕਿਉਂ ਬੋਲਦੇ ਪਏ ਹੋ? ਇਹਨੂੰ ਹੋਸ਼ ਆ ਲੈਣ ਦਿਓ, ਮੈਂ ਚਲੇ ਜਾਂਦੀ ਆ।
ਨਹੀਂ ਵੱਡੀ ਆਈ ਇਹਨੂੰ ਹੋਸ਼ ਚ ਲਿਆਉਣ ਵਾਲੀ। ਨਹੀਂ ਤੇਰੇ ਕਲੈਣੀ ਦੇ ਹੁੰਦਿਆਂ ਇਹਨੂੰ ਕਿੱਥੇ ਹੋਸ਼ ਆਜੂ? ਦੇਖ ਮੇਰਾ ਪੁੱਤ ਕਿਵੇਂ ਪਿਆ, 2 ਘੰਟੇ ਹੋ ਗਏ ਮੰਜੇ ਨਾਲ ਲੱਗਿਆ ਪਿਆ। ਨਹੀਂ ਮੇਰਾ ਪੁੱਤ ਤਾਂ 1 ਮਿੰਟ ਨਹੀਂ ਤੀ ਟਿੱਕੇ ਬਹਿੰਦਾ, 1 ਮਿੰਟ। ਅਤੇ ਜਿੱਦੇ ਦੀ ਕਲੈਣੀ ਹੈ ਤੂੰ ਮੱਥੇ ਲੱਗੀ ਹੈ ਨਾ, ਸਾਰਾ ਕੁਝ ਉਦਣ ਦੀ ਹੋ ਰਿਹਾ। ਬੇਸ਼ਰਮ ਦੇਖ ਤਾਂ ਲੈ, ਹਲੇ ਵੀ ਮੰਜੇ ਨਾਲ ਜੁੜੀ ਬੈਠੀ ਐ। ਨਹੀਂ ਹੁਣ ਇਹ ਤੋਂ ਕੀ ਭਾਲਦੀ ਐ? ਹੁਣ ਤੇ ਇਹਦਾ ਰਿਸ਼ਤਾ ਵੀ ਕਿਤੇ ਹੋਰ ਹੋ ਗਿਆ, ਫੇਰ ਵੀ ਇਹਦਾ ਪੈਂਡਾ ਛੱਡਦੀ।
ਸਿੰਮੀ, ਗੱਲ ਸੁਣ ਪੁੱਤ।
ਕਿੱਥੇ ਕਰਮਾਂ 'ਚ ਧਰੀ ਪਈ ਤੀ ਮਾੜੇ ਕਰਮ ਵਾਲੀ। ਇਹੋ ਜੀ ਨਾਲ ਤਾਂ ਉਹੀ ਚੰਗਾ ਤੇ ਬਣੇ ਨੇ ਕਰ ਲੋ ਰਿਸ਼ਤੇ ਮੁੰਡੇ ਦੇ।
ਉਹ ਤੇਰਾ ਦਿਮਾਗ ਤਾਂ ਠੀਕ ਆ, ਕੁਝ ਬੋਲਣ ਤੋਂ ਪਹਿਲਾਂ ਕੁਝ ਸੋਚ ਤਾਂ ਲਿਆ ਕਰ। ਦੇਖ ਕਿਵੇਂ ਜਵਾਖੜੀ ਰੋਂਦੀ ਗਈ ਆ।
ਨਾ ਬੋਲਣਾ ਤਾਂ ਹੋਰ ਕੀ ਕਰਾਂ, ਮੇਰੇ ਪੁੱਤ ਦੀ ਹਾਲਤ ਇਸ ਕਲੇਣੀ ਕਰਕੇ ਹੋਈ ਐ।
ਉਹ ਬੱਸ ਕਰ, ਬੱਸ ਕਰ, ਤੂੰ ਤਾਂ ਉਹਦੇ ਮਗਰ ਹੀ ਪੈ ਗਈ। ਨਾਲੇ ਉਹਦਾ ਕੀ ਕਸੂਰ ਆ ਇਹਦੇ ਵਿੱਚ? ਐਕਸੀਡੈਂਟ ਤਾਂ ਉਹਦੇ ਕਰਮਾਂ ਨਾਲ ਹੋਇਆ, ਉਹਦਾ ਕੀ ਕਸੂਰ ਸੀ?
ਨਾ ਮੰਗਰ ਕਿਉਂ ਨਾ ਪਵਾਂ, ਜਿਹੜੀ ਹਾਲਤ ਹੋਈ ਐ ਮੇਰੇ ਪੁੱਤ ਦੀ ਨਾ, ਉਸ ਕੰਜਰੀ ਕਰਕੇ ਹੋਈ ਐ, ਉਹੀ ਐ ਕਲੈਣੀ।
ਲੈ ਕਦੀ ਉਹ ਕਲੈਣੀ ਆ, ਉਹਦਾ ਇਹਦੇ ਵਿੱਚ ਕੀ ਉਹ ਕਸੂਰ ਹੈਗਾ? ਮੈਂ ਤਾਂ ਤੇਰੀ ਨੀ ਸਮਝ ਆਉਂਦੀ, ਪੁੱਠੇ ਦਿਮਾਗ ਵਾਲੀ।
ਆਹੋ, ਤੈਨੂੰ ਤਾਂ ਮੈਂ ਲੱਗਣੀ ਆ ਪੁੱਠੇ ਦਿਮਾਗ ਵਾਲੀ। ਵੇ ਅੱਜ ਤੱਕ ਤਾਂ ਮੇਰਾ ਕਦੇ ਸਾਥ ਦਿੱਤਾ ਹੈ? ਜਿੱਦੇ ਦੀ ਰਿਸ਼ਤੇ ਦੀ ਗੱਲ ਛਿੜੀ ਹੈ ਨਾ ਇਹਦੇ ਨਾਲ, ਘਰ ਵਿੱਚ ਕੋਈ ਨਾ ਕੋਈ ਪੁੱਠਾ ਕੰਮ ਹੁੰਦੀ ਰਹਿੰਦਾ ਹੈ।
ਉਹ ਕਾਹਨੂੰ ਹੁੰਦਾ, ਤੇਰੀ ਸੋਚ ਹੀ ਮਾੜੀ ਆ, ਆਪਦੀ ਸੋਚ ਬਦਲ, ਸੋਚ।
ਆਹੋ, ਤੇਰੀ ਤਾਂ ਸੋਚ ਬਾਹਲੀ ਚੰਗੀ ਐ, ਤੂੰ ਆ ਗਿਆ ਚੰਗੀ ਸੋਚ ਵਾਲਾ।
ਗੱਲ ਨਹੀਂ, ਬਾਤ ਨਹੀਂ।
ਸਿਮਰ, ਸਿਮਰ, ਸਿਮਰ।
ਹੋਸ਼ ਆ ਗਿਆ ਨਾ?
ਹਾਂ।
ਖੜਾ ਹੋ ਪੁੱਤ।
ਅੱਖਾਂ ਖੋਲ ਪੁੱਤ, ਦੇਖ ਬੰਟੀ ਨੂੰ ਹੋਸ਼ ਆ ਗਿਆ।
ਪਾਣੀ ਲਿਆ ਕੇ ਦੇ ਪਾਣੀ।
ਖੜਾ ਹੋ ਜਾ, ਖੜਾ। ਠੀਕ ਤਾਂ ਹੈਗਾ ਤੂੰ?
ਹਾਂ ਮਾਂ, ਠੀਕ।
ਦੇਖ ਬੰਟੀ ਨੂੰ ਹੋਸ਼ ਆ ਗਿਆ।
ਠੀਕ ਹੈ ਪੁੱਤ।
ਸਿਰ 'ਚ ਤਾਂ ਨਹੀਂ ਦਰਦ ਹੁੰਦਾ?
ਨਾ ਮਾਂ।
ਜਾ ਲਿਆ ਕੇ ਦੇ ਪਾਣੀ ਠੰਡਾ ਜਿਹਾ।
ਹਾਂ, ਮੈਂ ਪਾਣੀ ਲਿਆਉਣੀ, ਧਿਆਨ ਰੱਖੀ ਮਾੜਾ ਜਿਹਾ ਇਹਦਾ।
ਠੀਕ ਹੈ ਪੁੱਤ।
ਹਾਂ ਬਾਪੂ।
ਲੈ ਪੁੱਤ, ਪਾਣੀ ਪੀ ਲੈ।
ਆ
ਕੀ ਹੋ ਗਿਆ?
ਮੇਰੀ ਲੱਤ ਨੂੰ ਕੀ ਹੋ ਗਿਆ ਮਾਂ? ਦੁਖ ਰਹੀ ਆ ਮਾਂ ਬਾਲੀ ਆ ਤੇ।
ਕੁਛ ਨਹੀਂ ਹੋਇਆ ਪੁੱਤ।
ਕੀ ਹੋ ਗਿਆ ਬਾਪੂ?
ਪੁੱਤ, ਜਦੋਂ ਤੇਰਾ ਐਕਸੀਡੈਂਟ ਹੋਇਆ ਸੀ ਨਾ, ਤੇਰੀ ਲੱਤ ਟੁੱਟ ਗਈ, ਇਹਦੇ ਵਿੱਚ ਪਲੇਟ ਪਈ ਆ ਪੁੱਤ, ਤੇਰੇ ਪੱਟ ਦੇ ਵਿੱਚ ਪਲੇਟ ਪਈ ਆ, ਤੂੰ ਹੁਣ ਕਦੇ ਤੁਰ ਫਿਰ ਨਹੀਂ ਸਕਦਾ।
ਮਾਂ ਕੀ ਕਹਿ ਰਿਹਾ ਹੈਗਾ ਬਾਪੂ?
ਠੀਕ ਕਹਿ ਰਿਹਾ ਪੁੱਤ ਤੇਰਾ ਬਾਪੂ, ਪਰ ਤੂੰ ਟੈਨਸ਼ਨ ਨਾ ਕਰ, ਤੇਰਾ ਇਲਾਜ ਅਸੀਂ ਵਧੀਆ ਤੋਂ ਵਧੀਆ ਡਾਕਟਰ ਤੋਂ ਕਰਾਵਾਂਗੇ। 2-3 ਮਹੀਨੇ ਤੂੰ ਚੱਲਣ ਫਿਰਨ ਲੱਗ ਜਾਏਗਾ ਪਹਿਲਾਂ ਵਾਂਗੂ। ਇਹਦੀ ਨਾ ਤੂੰ ਫਿਕਰ ਕਰ, ਠੀਕ ਹੋ ਜਾਏਗਾ। ਦੁਨੀਆ 'ਚ ਬਥੇਰੇ ਵੱਡੇ ਤੋਂ ਵੱਡਾ ਡਾਕਟਰ ਪਿਆ।
ਮਾਂ ਸਹੀ ਕਹਿ ਰਹੇ ਹੋ ਤੁਸੀਂ।
ਹਾਂ ਪੁੱਤ, ਤੇਰੀ ਬੇਬੇ ਸਹੀ ਕਹਿ ਰਹੀ ਆ, ਅਸੀਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ।
ਹਾਂ, ਸਹੀ ਕਹਿ ਰਹੀ ਹਾਂ ਪੁੱਤ ਮੈਂ ਸਹੀ।
ਯਾਰ ਜਗਦੀਪ, ਮੈਂ ਸੁਣਿਆ ਜਰਨੈਲੇ ਦੀ ਕੁੜੀ ਦਾ ਰਿਸ਼ਤਾ ਟੁੱਟ ਗਿਆ ਯਾਰ।
ਹਾਂ ਯਾਰ ਬੁੱਧ, ਸੁਣਿਆ ਤਾਂ ਮੈਂ ਵੀ ਹੈ ਕਿ ਮੁੰਡੇ ਵਾਲੇ ਨੇ ਅਚਾਨਕ ਹੀ ਜਵਾਬ ਦੇ ਦਿੱਤਾ।
ਅੱਛਾ। ਅੱਛਾ ਯਾਰ।
ਮੈਂ ਤਾਂ ਇਹ ਵੀ ਸੁਣਿਆ ਕਿ ਮੁੰਡੇ ਦੀ ਮਾਂ ਕੁੜੀ ਨੂੰ ਮੰਦਾ ਚੰਗਾ ਹੀ ਬਹੁਤ ਬੋਲ ਕੇ ਗਈ ਹੈ।
ਅੱਛਾ ਯਾਰ।
ਪਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੇ ਰਿਸ਼ਤਾ ਤੋੜਿਆ ਕਿਉਂ। ਆਪਣੇ ਤਾਏ ਦੀ ਕੁੜੀ ਤਾਂ ਸਾਊ ਬਹੁਤ ਹੈ, ਆਪਾਂ ਵੀ ਤਾਂ ਬਚਪਨ ਤੋਂ ਸਿੰਮੀ ਨਾਲ ਖੇਡਦੇ ਹੀ ਆਏ ਹਾਂ। ਉਹ ਤਾਂ ਸਾਊ ਅਤੇ ਭੋਲੀ ਓ ਬਹੁਤ ਆ, ਇੰਨਾ ਦੀ ਤਾਂ ਕੋਈ ਗੱਲ ਹੀ ਨਹੀਂ ਲੱਗਦੀ ਆਪਾਂ ਨੂੰ।
ਯਾਰ ਜੇ ਉਹ ਸਾਊ ਹੁੰਦੀ, ਅਗਲੇ ਰਿਸ਼ਤਾ ਕਿਉਂ ਤੋੜਦੇ? ਪੱਕਾ ਕੋਈ ਗੱਲ ਹੋਊਗੀ, ਨਹੀਂ ਅਗਲਾ ਇੰਨੀਆਂ ਤਿਆਰੀਆਂ ਹੋਣ ਦੇ ਬਾਵਜੂਦ ਵੀ ਕਿਉਂ ਰਿਸ਼ਤਾ ਤੋੜਦਾ? ਨਾਲੇ ਅੱਜ ਕੱਲ੍ਹ ਸਾਊ ਕੌਣ ਆ ਬਾਈ? ਮੈਨੂੰ ਲੱਗਦਾ ਕੁੜੀ ਸਾਊ ਨਹੀਂ ਹੋਣੀ, ਜਾਂ ਕੁੜੀ 'ਚ ਕੋਈ ਕਮੀ ਹੋਣੀ, ਤਾਂਹੀਓ ਅਗਲੇ ਮਨਾ ਕਰ ਗਏ।
ਉਹ ਚੱਲ ਛੱਡ, ਆਪਾਂ ਕੀ ਲੈਣਾ, ਅਗਲਿਆਂ ਦੀ ਕੁੜੀ ਅਗਲੇ ਜਾਣਨ, ਤੂੰ ਕਿਉਂ ਟੈਨਸ਼ਨ ਲੈਤੀ ਐਵੇਂ? ਚੱਲ ਆ ਜਾ ਆਪਾਂ ਚੱਲੀਏ।
ਹਾਂ ਯਾਰ, ਗੱਲ ਤਾਂ ਸਹੀ ਹੈ, ਆਪਾਂ ਕੀ ਲੈਣਾ, ਨਾਲੇ ਧੀਆਂ ਭੈਣਾਂ ਤਾਂ ਸਾਰਿਆਂ ਦੀਆਂ ਸਾਂਝੀ ਹੁੰਦੀਆਂ ਨੇ।
ਨਾਲੇ ਸਾਲੇ ਕਹਿ ਦਿੰਦੇ ਆ, ਬਾਅਦ ਚ ਕਹਿੰਦੇ ਆਪਾਂ ਕੀ ਲੈਣਾ।
ਪਤਾ ਨਹੀਂ ਬੰਟੀ ਦਾ ਕੀ ਹਾਲ ਹੋਊਗਾ, ਉਹਨੂੰ ਹੋਸ਼ ਆਈ ਵੀ ਹੋਊਗੀ ਕਿ ਨਹੀਂ। ਮੈਂ ਐਂ ਕਰਦੀ ਹਾਂ, ਫੋਨ ਕਰਕੇ ਹੀ ਪੁੱਛ ਲੈਂਦੀ ਹਾਂ।
ਨਹੀਂ ਨਹੀਂ, ਆਹ ਮੈਂ ਕੀ ਕਰਨ ਲੱਗੀ ਸੀ? ਜੇ ਫੋਨ ਆਂਟੀ ਨੇ ਚੱਕ ਲਿਆ ਤਾਂ ਫਾਲਤੂ 'ਚ ਐਵੇਂ ਕਲੇਸ਼ ਪੈ ਜਾਊ। ਮੇਰੇ ਨਾਲ ਨਾਲ ਤਾਂ ਬਾਪੂ ਨੂੰ ਵੀ ਸੁਣਨਾ ਪੈ ਜਾਊ। ਅੱਗੇ ਹੀ ਮੇਰੇ ਕਰਕੇ ਬਾਪੂ ਨੂੰ ਕਿੰਨਾ ਕੁਝ ਸਹਿਣਾ ਪਿਆ, ਹੁਣ ਮੈਂ ਬਾਪੂ ਦੀ ਹੋਰ ਬੇਇੱਜ਼ਤੀ ਨਹੀਂ ਕਰਾ ਸਕਦੀ। ਰੱਬਾ, ਹੁਣ ਤਾਂ ਸਭ ਕੁਝ ਤੇਰੇ ਹੱਥ ਆ, ਤੂੰ ਹੀ ਸਭ ਕੁਝ ਠੀਕ ਕਰਨਾ। ਕੋਈ ਨਾ ਕੋਈ ਚਮਤਕਾਰ ਦਿਖਾ ਤੇ ਸਭ ਕੁਝ ਠੀਕ ਹੋ ਜੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਮਾਸੀ। ਕਿਵੇਂ ਬੰਟੀ? ਠੀਕ ਹੋ? ਹਾਂਜੀ, ਵਧੀਆ।
ਇਹ ਅਚਾਨਕ ਕਿਵੇਂ ਹੋਇਆ ਵੀਰ ਜੀ?
ਬਸ ਪੁੱਛੋ ਨਾ ਜੀ, ਐਕਸੀਡੈਂਟ ਹੋ ਗਿਆ, ਗੱਡੀ 'ਚ ਵੱਜਾ।
ਹੁਣ ਪਹਿਲਾਂ ਨਾਲੋਂ ਠੀਕ ਹੈ ਬੰਟੀ?
ਹਾਂ, ਠੀਕ ਹੈ ਬਾਈ।
ਚੱਲ ਅਸੀਂ ਤਾਂ ਦੋ ਇਕੱਲੇ ਆ ਗਏ, ਉਹ ਤਾਂ ਬੁੜੀਆਂ ਵੀ ਕਹਿੰਦੀਆਂ ਆਉਣ ਨੂੰ, ਪਰ ਅਸੀਂ ਨੇ ਕਿਹਾ ਵੀ ਉਹ ਤਾਂ ਮਾੜੀ ਸੱਟ ਤੋਂ ਡਰ ਜਾਣਗੀਆਂ ਦੇਖ ਕੇ। ਮੈਂ ਚੱਲ ਮੈਂ ਤੇ ਬਾਪੂ ਆਪਾਂ ਦੋ ਹੀ ਜਾ ਆਉਂਦੇ ਹਾਂ।
ਲੱਤ ਤੇ ਪਲੇਟ ਪਈ ਹੈਗੀ ਲੱਤ 'ਚ।
ਅੱਛਾ ਜੀ।
ਹੂੰ।
ਹੋ ਜੂ ਠੀਕ ਜੀ, ਥੋੜ੍ਹਾ ਬੰਨ ਬਣੇਜ ਰੱਖਣਾ ਪਊਗਾ ਜੀ। ਵੈਸੇ ਕਿੰਨਾ ਚਿਰ ਰੱਖਿਆ ਡਾਕਟਰ ਨੇ?
ਡਾਕਟਰ ਤਾਂ ਦੇਖੋ ਕੇਰਾਂ ਤਾਂ ਉਹਨਾਂ ਨੇ ਐਂ ਕਹਿਤਾ ਵੀ ਲੰਗ ਤਾਂ ਨਹੀਂ ਜਾਂਦਾ ਹੈਗਾ, ਵੀ ਲੰਗ ਤਾਂ ਵੱਜੂਗਾ।
ਅੱਛਾ ਜੀ। ਹਾਂ ਜੀ।
ਵੀ ਹੌਲੀ ਹੌਲੀ ਸੈੱਟ ਹੋ ਜਾਊਗਾ ਕਹਿੰਦੇ।
ਹਾਂ ਵੀ ਬਸ ਉਹਦੇ ਸੈੱਟ ਵੱਜੂ, ਲੰਘ ਨਹੀਂ
ਹਾਂ ਜੀ,
ਪਲੇਟ
ਜਾਂਦਾ।
ਉਹ ਐਂ ਆ ਵੀ ਚਲੋ ਮਾੜੀ ਮੋਟੀ ਤਾਂ ਮੁੜਨ ਲੱਗ ਗਈ ਲੱਤ ਨਾ ਜੀ।
2 ਕੁ ਮਹੀਨੇ ਤੱਕ ਪਲੇਟ ਕੱਢ ਦੇਣਗੇ ਬਾਈ ਉਹ।
ਨਾ ਪੁੱਤ, 2-3 ਮਹੀਨਿਆਂ ਤੱਕ ਠੀਕ ਹੋ ਜਾਊਗਾ।
ਇੰਨਾ ਟਾਈਮ ਅਸੀਂ ਕਿਵੇਂ ਖੜ ਸਕਦੇ ਹਾਂ? ਅਸੀਂ ਤਾਂ ਵਿਆਹ ਦੀ ਗੱਲ ਕਰਨ ਆਏ ਸੀ, ਤਾਂ ਲੰਘ ਕਿਵੇਂ ਜਾਊਗਾ?
ਨਾ ਭਾਈ ਸਾਹਿਬ, ਜਾਊਗਾ ਕਿਉਂ ਨਹੀਂ? ਡਾਕਟਰ ਨੇ 2-3 ਮਹੀਨਿਆਂ ਦੀ ਬੈੱਡ ਰੈਸਟ ਦੱਸੀ ਹੈ। ਨਾਲੇ ਵੱਡੇ ਤੋਂ ਵੱਡੇ ਡਾਕਟਰ ਪਏ ਨੇ, ਕਿਸੇ ਚੱਜ ਦੇ ਡਾਕਟਰ ਨੂੰ ਹੋਰ ਦਿਖਾ ਲਾਂਗੇ ਜੇ ਮਾੜਾ ਮੋਟਾ ਕੋਈ ਕਾਣ ਮੈਨੇ ਰਿਹਾ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਉਹ ਭੈਣ ਜੀ, ਤੁਹਾਡਾ ਦਿਮਾਗ ਤਾਂ ਠੀਕ ਆ? ਮੈਂ ਆਪਣੀ ਚੰਗੀ ਭਲੀ ਕੁੜੀ ਇਸ ਲੰਗੜੇ ਮੁੰਡੇ ਨਾਲ ਨਹੀਂ ਵਿਆਹ ਸਕਦਾ।
ਨਾ ਭਾਈ ਸਾਹਿਬ, ਤੁਸੀਂ ਇਹ ਕੀ ਕਹਿ ਰਹੇ ਹੋ? ਨਾ ਇਹਦੇ ਵਿੱਚ ਮੇਰੇ ਪੁੱਤ ਦਾ ਕੀ ਕਸੂਰ ਹੈ ਜਿਹਦਾ ਐਕਸੀਡੈਂਟ ਹੋ ਗਿਆ? ਇਹ ਤਾਂ ਕਿਸੇ ਦਾ ਵੀ ਹੋ ਸਕਦਾ, 2-3 ਮਹੀਨਿਆਂ ਬਾਅਦ ਠੀਕ ਹੋ ਜਾਊਗਾ। ਕਿੱਡੀ ਕੁ ਗੱਲ ਹੈ ਇਹਦੇ ਵਿੱਚ?
ਮਾਸੀ, ਜੇ ਨਾ ਠੀਕ ਹੋਇਆ ਫੇਰ?
ਫਿਰ ਪੁੱਤ ਬੰਟੀ ਦੀ ਸਰਕਾਰੀ ਨੌਕਰੀ ਤਾਂ ਹੈਗੀ ਹੈ, ਬਥੇਰਾ ਪੈਸਾ ਆਉਂਦਾ ਨੌਕਰੀ ਦਾ, ਫੁੱਲਾਂ ਵਾਂਗੂ ਰੱਖਾਂਗੇ ਕੁੜੀ ਨੂੰ ਅਸੀਂ।
ਵਾਹ ਨਹੀਂ ਮਾਸੀ, ਅਸੀਂ ਸਰਕਾਰੀ ਨੌਕਰੀ ਨੂੰ ਚੱਟਣਾ? ਜਿਹੜਾ ਮੁੰਡਾ ਆਪਦਾ ਸਹਾਰਾ ਨਹੀਂ ਬਣ ਸਕਦਾ, ਉਹ ਸਾਡੀ ਕੁੜੀ ਦਾ ਸਹਾਰਾ ਕਿੱਥੋਂ ਬਣ ਜੂਗਾ?
ਭੈਣ ਜੀ, ਸਾਡਾ ਮੁੰਡਾ ਸਹੀ ਗੱਲ ਕਹਿ ਰਿਹਾ। ਅਸੀਂ ਲੰਗੜੇ ਮੁੰਡੇ ਨਾਲ ਸਾਡੀ ਕੁੜੀ ਨੂੰ ਨਹੀਂ ਵਿਆਹ ਸਕਦੇ। ਸਾਡਾ ਤਾਂ ਚਿੱਟਾ ਜਵਾਬ ਆ ਭੈਣ ਜੀ। ਕਦੇ ਚੱਲ ਕਰ।
ਦੇਖੋ ਜੀ, ਤੁਸੀਂ ਬੈਠੇ ਕੀ ਕਰਦੇ ਹੋ? ਜਾ ਕੇ ਰੋਕੋ ਉਹਨਾਂ ਨੂੰ।
ਉਹ ਬਸ ਰਹਿਣ ਦੇ, ਉਹਨਾਂ ਨੇ ਨਹੀਂ ਰੁਕਣਾ। ਨਾਲੇ ਉਹ ਆਪਦੀ ਜਗ੍ਹਾ ਤੇ ਸਹੀ ਨੇ, ਤੂੰ ਟਿਕ ਕੇ ਬੈਠੀ ਰਹਿ।
ਲੈ ਦੇਖ ਲੈ, ਕਹਿੰਦਾ ਉਹ ਆਪਦੀ ਜਗ੍ਹਾ ਤੇ ਸਹੀ ਨੇ।
ਹੁਣ ਦੱਸ ਕੀ ਬਣੂਗਾ?
ਚੱਲ ਮਾਂ, ਰੋ ਨਾ ਤੂੰ।
ਮੇਰਾ ਮਾਨਾ ਤਾਂ ਹੋਰ ਕੀ ਕਰਾਂ? ਅਗਲੇ ਹਫਤੇ ਤੇਰਾ ਵਿਆਹ ਹੈ, 2 ਦਿਨ ਹੋ ਗਏ ਤੈਨੂੰ ਮੰਜੇ 'ਚ ਪਏ ਨੂੰ। ਉਹ ਜਵਾਬ ਦੇ ਗਏ ਵਿਆਹ ਵਾਸਤੇ। ਪਤਾ ਨਹੀਂ ਰੱਬ ਵੀ ਕਿਹੜੇ ਕਰਮਾਂ ਦਾ ਵੈਰ ਕੱਢ ਰਿਹਾ। ਪਤਾ ਨਹੀਂ ਕਿਹਦਾ ਮੂੰਹ ਦੇਖਦੇ ਆ ਤੜਕੀ ਸੁੱਤੇ ਉੱਠਣ ਸਾਰ ਰੋਜ਼।
ਉਹ ਰੱਬ ਕਰਮਾਂ ਦਾ ਵੈਰ ਨਹੀਂ ਕੱਢਦਾ, ਇਹ ਸਭ ਤੇਰੇ ਲੱਛਣ ਨੇ ਇਹ ਜਿਹੜੇ ਤੂੰ ਮਾੜੇ ਕਰਮ ਕਰਦੀ ਆ ਨਾ, ਉਹਦਾ ਨਤੀਜਾ ਇਹ।
ਆਹੋ, ਤੂੰ ਤਾਂ ਦਿਨਾ ਗੇੜਾ ਮੇਰੇ ਤੇ, ਦਿਨਾ ਗੇੜਾ ਮੇਰੇ ਤੇ, ਮੇਰੇ ਤੋਂ ਬਿਨਾ ਹੋਰ ਤੈਨੂੰ ਕੋਈ ਸੁਣਾਉਣ ਵਾਲਾ ਮਿਲਦੀ ਨਹੀਂ ਹੈਗਾ।
ਉਹ ਤੂੰ ਜਿਹੋ ਜਿਹਾ ਕਰਦੀ ਆ ਨਾ, ਉਹੋ ਜਿਹਾ ਭਰੀ ਜਾਂਦੀ ਆ। ਕਿਸੇ ਨੇ ਸਹੀ ਕਿਹਾ, ਜੈਸੀ ਕਰਨੀ ਵੈਸੀ ਭਰਨੀ। ਤੂੰ ਸਿੰਮੀ ਦੇ ਦਾਗ ਪਿੱਛੇ ਉਹਨੂੰ ਜਵਾਬ ਦੇ ਕੇ ਆਈ ਸੀ ਨਾ ਰਿਸ਼ਤੇ ਨੂੰ ਵੀ ਮੈਂ ਰਿਸ਼ਤਾ ਨਹੀਂ ਲੈਣਾ, ਤਾਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਉਹਦਾ ਵਿਚਾਰੀ ਦਾ ਕੀ ਬਣੂਗਾ, ਉਹਦੇ ਤੇ ਕੀ ਬੀਤੂਗੀ। ਅੱਜ ਦੇਖ ਲਾ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਤੇਰੇ ਨਾਲ ਵੀ ਉਹੀ ਕੁਛ ਹੋਇਆ ਜੋ ਤਾਂ ਸਿੰਮੀ ਨਾਲ ਕੀਤਾ ਸੀ।
ਤੁਹਾਡੀ ਗੱਲ ਸਹੀ ਹੈ ਜੀ। ਮੈਂ ਤਾਂ ਬਸ ਇੱਕ ਚੰਨ ਵਰਗੀ ਨੂੰਹ ਦੇ ਸੁਪਨੇ ਹੀ ਦੇਖਦੀ ਰਹੀ। ਐਨੀ ਸੋਹਣੀ ਸੁਨੱਖੀ ਸਿਮਰਨ, ਫਿਰ ਕੀ ਹੋ ਗਿਆ ਜੇ ਉਹਦੇ ਮੂੰਹ ਤੇ ਮਾੜਾ ਜਿਹਾ ਦਾਗ ਪੈ ਗਿਆ? ਉਹ ਵੀ ਕੁਝ ਦਿਨਾਂ 'ਚ ਮਿਟ ਜਾਂਦਾ। ਪਰ ਮੇਰਾ ਵੀ ਦਿਮਾਗ ਕਹੇ ਜਾਤੀ, ਪਤਾ ਨਹੀਂ ਵਿਚਾਰੀ ਤੇ ਉਹ ਤੇ ਕੀ ਬੀਤੀ ਹੋਣੀ ਜਦ ਮੈਂ ਕਿਹਾ ਤੀ ਵੀ ਅਸੀਂ ਤੇ ਤੇਰਾ ਰਿਸ਼ਤਾ ਨਹੀਂ ਹੋਣ ਲੈਂਦੇ। ਉਹੀ ਕੁਛ ਹੁਣ ਆਪਣੇ ਨਾਲ ਹੋਇਆ, ਜਿਹੜੀ ਕੁਛ ਹੁਣ ਆਪਣੇ ਨਾਲ ਬੀਤ ਰਹੀ ਹੈ, ਉਹੀ ਘੜੀ ਉਹਨਾਂ ਤੇ ਵੀ ਆਈ ਤੀ। ਮੈਂ ਵੀ ਕਿੱਡੀ ਨਿਰਦੈਨ ਆ ਵੀ ਮਾੜੇ ਜਿਹੇ ਪਿੱਛੇ ਰਿਸ਼ਤਾ ਤੋੜ ਕੇ ਘਰੇ ਆ ਗਈ।
ਉਹ ਸ਼ੁਕਰ ਹੈ ਰੱਬ ਦਾ, ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋਇਆ।
ਮਾਂ, ਜੇ ਤੂੰ ਗੁੱਸਾ ਨਾ ਕਰੇ, ਜੇ ਤੈਨੂੰ ਹੁਣ ਗਲਤੀ ਦਾ ਅਹਿਸਾਸ ਹੋ ਹੀ ਗਿਆ, ਕਿਉਂ ਨਾ ਆਪਾਂ ਉਹਦੇ ਘਰ ਜਾ ਕੇ ਮਾਫੀ ਮੰਗ ਲਈਏ? ਆਪਾਂ ਗੁਨਾਹਗਾਰ ਆਂਗੇ ਸਾਰੇ।
ਸਿਮਰਨ ਹੁਣ ਆਪਾਂ ਨੂੰ ਮਾਫ ਕਰ ਦੂਗੀ?
ਉਹ ਮਾਂ ਕਰੂਗੀ, ਆਪਾਂ ਇੱਕ ਵਾਰੀ ਚੱਲਦੇ ਆਂ ਘਰੇ ਉਹਨਾਂ ਦੇ।
ਹਾਂ ਚੱਲ ਠੀਕ ਹੈ, ਸਹੀ ਕਹਿੰਦਾ ਜੀ ਬੰਟੀ।
ਚਲੋ ਫਿਰ ਆਪਾਂ ਐਂ ਕਰਦੇ ਹਾਂ।
ਹਾਂ, ਮੈਂ ਵੀ ਕਹਿਣਾ ਗਾ ਵੀ
ਹਾਂ ਬਾਪੂ,
ਹਾਂ ਚਲੋ,
ਆਪਾਂ ਇੱਕ ਵਾਰੀ ਚੱਲਦੇ ਆ ਉਹਦੇ ਘਰੇ।
ਫਿਰ ਤਿਆਰ ਤੁਰ ਹੋ ਕੇ ਚੱਲਦੇ ਆਂਗੇ ਆਪਾਂ।
ਹਾਂ ਚਲੋ ਆਪਾਂ ਹੁਣੀ ਚੱਲਦੇ ਹਾਂ।
ਐਂ ਕਰ, ਆ ਮੇਰੀ ਪੱਗ ਦੇ ਦੇ, ਪੱਗ ਬੰਨ੍ਹ ਮਾੜਾ ਜਿਹਾ, ਇਹਦੇ ਕੱਪੜੇ ਪਾ ਦੇ ਚੱਜ ਦੇ।
ਹਾਂ ਹਾਂ ਚੱਲ ਮੈਂ ਕੱਪੜੇ ਵੀ ਬਦਲਦੀ ਹਾਂ ਇਹਦੇ ਨਾਲੇ ਮੈਂ ਤੁਹਾਨੂੰ ਦਿੰਦੀ ਹਾਂ ਪੱਗ।
ਠੀਕ ਆ, ਮੈਂ ਮਾੜਾ ਮੱਝਾਂ ਨੂੰ ਕੱਖ ਪਾ ਦਾਂ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਚਲੋ।
ਸਿਮਰਨ ਧੀਏ, ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦੀ, ਮੈਂ ਬਹੁਤ ਗਲਤ ਕੀਤਾ ਤੇਰੇ ਨਾਲ।
ਆਂਟੀ ਜੀ, ਪਲੀਜ਼ ਤੁਸੀਂ ਮਾਫੀ ਨਾ ਮੰਗੋ, ਤੁਸੀਂ ਮੇਰੇ ਤੋਂ ਵੱਡੇ ਹੋ। ਜੇ ਅਸਲ 'ਚ ਤੁਸੀਂ ਮਾਫੀ ਮੰਗਣਾ ਚਾਹੁੰਦੇ ਹੋ ਤਾਂ ਮੇਰੇ ਬਾਪੂ ਜੀ ਤੋਂ ਮੰਗੋ। ਤੁਹਾਡੇ ਜਵਾਬ ਕਰਕੇ ਮੇਰੇ ਬਾਪੂ ਜੀ ਨੂੰ ਬਹੁਤ ਕੁਝ ਸਹਿਣਾ ਪਿਆ।
ਭਾਈ ਸਾਹਿਬ, ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਵੈਸੇ ਮੇਰੀ ਗਲਤੀ ਬਹੁਤ ਵੱਡੀ ਹੈ, ਮਾਫੀ ਦੇ ਲਾਇਕ ਤਾਂ ਹੈ ਨਹੀਂ, ਪਰ ਫਿਰ ਵੀ ਜੇ ਹੋ ਸਕੇ ਤਾਂ ਮੈਨੂੰ ਜ਼ਰੂਰ ਮਾਫ ਕਰਿਓ।
ਨਾ ਭੈਣ ਜੀ, ਮਾਫੀ ਨਾ ਮੰਗੋ। ਤੁਸੀਂ ਨੇ ਆਹੀ ਮੰਨ ਲਿਆ, ਇਹੀ ਬਹੁਤ ਵੱਡੀ ਗੱਲ ਹੈ।
ਇਹਦਾ ਮਤਲਬ ਤੁਸੀਂ ਨੇ ਮੈਨੂੰ ਮਾਫ ਕਰਤਾ। ਚਲੋ, ਇੱਕ ਬੋਝ ਤਾਂ ਮੇਰੇ ਦਿਲ ਤੋਂ ਉਤਰ ਗਿਆ। ਬਸ ਹੁਣ ਤਾਂ ਇੱਕ ਬੋਝ ਹੋਰ ਹੈ ਵੀ ਬੰਟੀ ਛੇਤੀ ਤੋਂ ਛੇਤੀ ਠੀਕ ਹੋ ਜੇ। ਮੈਂ ਮੇਰੇ ਪੁੱਤ ਦਾ ਵਿਆਹ ਧੂਮ-ਧਾਮ ਨਾਲ ਕਰੂੰਗੀ। ਬਸ ਇਹੀ ਬੋਝ ਆ ਹੁਣ ਮੇਰੇ ਦਿਲ ਤੇ।
ਲੈ ਮਾਂ, ਆ ਵੀ ਤੇਰਾ ਬੋਝ ਅੱਜ ਦੂਰ ਹੋ ਗਿਆ।
ਬੰਟੀ, ਤੂੰ ਆਪਣੇ ਪੈਰਾਂ ਤੇ ਖੜਾ ਹੋ ਗਿਆ? ਤੇਰਾ ਪੈਰ ਠੀਕ ਹੋ ਗਿਆ?
ਉਹ ਮਾਂ, ਮੇਰਾ ਪੈਰ ਠੀਕ ਹੀ ਸੀਗਾ। ਇਹ ਤਾਂ ਮੈਂ ਤੇ ਬਾਪੂ ਨੇ ਡਾਕਟਰ ਨਾਲ ਮਿਲ ਕੇ ਨਾਟਕ ਕੀਤਾ ਸੀਗਾ।
ਹੈਂ, ਨਾਟਕ? ਪਰ ਕਿਉਂ?
ਮਾਂ, ਤੈਨੂੰ ਤੇਰੀ ਗਲਤੀ ਦਾ ਅਹਿਸਾਸ ਕਰਾਉਣ ਵਾਸਤੇ, ਕਿਉਂਕਿ ਤੂੰ ਤਾਂ ਸਿੰਮੀ ਦੇ ਮਾੜੀ ਜਿਹੀ ਸੱਟਾਂ ਕਰਕੇ ਸਾਡਾ ਰਿਸ਼ਤਾ ਤੋੜਤਾ ਸੀਗਾ। ਤੂੰ ਇਹ ਤਾਂ ਜਮਾਂ ਨਹੀਂ ਸੋਚਿਆ ਨਾ ਵੀ ਉਹਦਾ ਬਾਪੂ ਲੋਕਾਂ ਨੂੰ ਕੀ ਜਵਾਬ ਦਊਗਾ ਤੇ ਸਿੰਮੀ ਦੇ ਵਿਚਾਰੀ ਦਾ ਕੀ ਬਣੂਗਾ।
ਮੈਨੂੰ ਮਾਣ ਹੈ ਪੁੱਤ ਤੇਰੀ ਸੋਚ ਤੇ। ਅੱਜ ਤੱਕ ਮੈਂ ਤੈਨੂੰ ਕਿੰਨੀਆਂ ਗਲਤੀਆਂ ਕਰਨ ਤੋਂ ਰੋਕਦੀ ਰਹੀ, ਪਰ ਜਿਹੜਾ ਕੰਮ ਤੂੰ ਅੱਜ ਕੀਤਾ ਹੈ, ਮੈਥੋਂ ਬਹੁਤ ਵੱਡੀ ਗਲਤੀ ਹੋ ਜਾਂਦੀ ਜੇ ਤੂੰ ਨਾ ਰੋਕਦਾ। ਰੱਬ ਕਰਕੇ ਤੇਰੀ ਝੋਲੀ ਖੁਸ਼ੀਆਂ ਨਾਲ ਭਰੇ, ਤੂੰ ਖੁਸ਼ੀਆਂ ਮਾਣੇ।
ਉਹ ਕੱਲੇ ਪੁੱਤ ਨੂੰ ਆਸ਼ੀਰਵਾਦ ਦੇ ਜਾਏਂਗੀ, ਨੂੰਹ ਨੂੰ ਤਾਂ ਦੇ ਦੇ।
ਨਾ ਕੀ ਕਹਿਣਾ ਤੁਸੀਂ? ਸਿੰਮੀ ਨੂੰ ਮੈਂ ਨੂੰਹ ਮੰਨਿਆ ਹੋਊਗਾ, ਤੁਸੀਂ ਨੇ ਮੰਨਿਆ ਹੋਣਾ ਉਹਨੂੰ, ਮੈਂ ਕੋਈ ਨਹੀਂ ਨੂੰਹ ਨਾ ਮੰਨਿਆ ਸਿੰਮੀ ਨੂੰ।
ਹੈਂ, ਮਤਲਬ?
ਮਤਲਬ ਇਹੀ ਵੀ ਸਿੰਮੀ ਨੂੰ ਮੈਂ ਆਪਣੀ ਨੂੰਹ ਨਹੀਂ ਮੰਨਿਆ, ਸਗੋਂ ਆਪਣੀ ਧੀ ਮੰਨਿਆ, ਧੀ। ਸਿੰਮੀ ਅੱਜ ਤੋਂ ਬਾਅਦ ਮੇਰੀ ਨੂੰਹ ਨਹੀਂ, ਧੀ ਬਣ ਕੇ ਰਹੂਗੀ। ਧੀਆਂ ਵਾਂਗ ਹੀ ਇਹਨੂੰ ਮੈਂ ਪਿਆਰ ਕਰੂੰਗੀ, ਲਾਡੋ ਜੀ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲੇ ਭਾਗ ਨਹੀਂ ਦੇਖੇ, ਉਹ ਜਰੂਰ ਦੇਖ ਲਓ, ਤਾਂ ਹੀ ਤੁਹਾਨੂੰ ਇਹ ਵੀਡੀਓ ਪ੍ਰੋਪਰ ਸਮਝ ਆਊਗੀ। ਤੇ ਇਹਨੂੰ ਵੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ subscribe ਵੀ ਕਰ ਲਿਓ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 comment, ਬੋਲੋ ਜੀ।
Satgur Singh, entertainment artist, Suman Kanakwal, Jaskaran Randhawa, Gagan Dhillon, Manpreet Kaur Dhaliwal, Pradeep Sharma, Reet Chhabra, Raman Brar, Sukhdarshan Singh, Jot Sekhon, Jagmeet Dhindsa, Parneet Pandher, Guri Bhagal, Grewal dairy farm.
ਇਹ ਸੀ ਪਹਿਲੇ 15 comment. ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ 15 comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੀ ਸਪੋਰਟ ਬਣਾ ਕੇ ਰੱਖੀ ਹੋਈ ਆ। ਇੱਦਾਂ ਹੀ ਬਣਾ ਕੇ ਰੱਖਿਓ, ਇੱਦਾਂ ਹੀ ਵੀਡੀਓ ਸ਼ੇਅਰ ਕਰਦੇ ਰਹੋ ਤੇ ਚੈਨਲ ਨੂੰ subscribe ਜ਼ਰੂਰ ਕਰ ਲਓ ਜਿਹੜੇ ਨਵੇਂ ਆਏ ਨੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। Thank you ਜੀ, ਧੰਨਵਾਦ ਸਾਰਿਆਂ ਦਾ।
ਹੈ ਇੰਨਾ ਚਿਰ ਆਪਾਂ ਕਿਵੇਂ ਖੜਾਂਗੇ?
ਤੂੰ ਸਿਮਰ ਦੇ ਦਾਗਾਂ ਪਿੱਛੇ ਉਹਨੂੰ ਜਵਾਬ ਦੇ ਕੇ ਆਈ ਨਾ ਰਿਸ਼ਤੇ ਨੂੰ।
ਉਹਦਾ ਵਿਚਾਰੇ ਦਾ ਕੀ ਕਸੂਰ ਸੀ?
ਉਹਨੇ ਜਰਨੈਲੇ ਦੀ ਕੁੜੀ ਦਾ ਰਿਸ਼ਤਾ ਟੁੱਟ ਗਿਆ।
ਹਾਂ ਯਾਰ, ਜੋ ਜੀ ਯਾਰ ਜੋ ਜੀ।
ਇਹ ਤਾਂ ਮੈਂ ਤੇ ਬਾਪੂ ਨੇ ਡਾਕਟਰ ਨਾਲ ਬਣਾ ਕੇ ਡਾਕਟਰ ਨਾਲ
ਰੱਖੋਗੇ ਗਿਰ ਜੇ ਡੇ ਜਾਊਂਗਾ ਨਾ।
ਸਤਿ ਸ੍ਰੀ ਅਕਾਲ।
ਕਹਿੰਦਾ ਕਹਿੰਦਾ ਵੀ ਮੈਂ ਰੋਟੀ ਲਿਆ ਦੇ।
ਕਹਿੰਦਾ ਕਹਿੰਦਾ ਵੀ ਰੋਟੀ ਲਿਆ ਦੇ।
ਠੀਕ ਹੈ ਪੁੱਤ, ਤੈਨੂੰ ਵੀ ਪਸੰਦ ਹੈ?
ਹਾਂਜੀ।
ਬਸ ਠੀਕ ਹੈ, ਜੇ ਮੇਰੇ ਪੁੱਤ ਨੂੰ ਪਸੰਦ ਹੈ ਤੇ ਮੈਨੂੰ ਹਾਂ, ਇਹ
ਮੇਨ ਚੀਜ਼ ਜਿਹੜੀਆਂ ਸਾਲੀਆਂ ਵਾਸਤੇ ਲੈ ਕੇ ਜਾਵਾਂਗੇ।
ਨਾਕਾ ਸਾਲੀਆਂ।
ਨਾਕਾ ਸਾਲੀਆਂ ਦਾ ਹਨਾ ਬੰਟੀ?
ਸਾਲੀ ਦਾ।
ਇਹ ਸਾਲੀਆਂ ਨਾਕਾ ਬਹੁਤ ਮਹਿੰਗਾ ਪੈ ਜਾਂਦਾ ਹੁੰਦਾ, ਪਤਾ ਤੈਨੂੰ?
ਤੁਸੀਂ ਹੈਗੇ ਹੋ ਬਸ ਫਿਰ।
ਅਸੀਂ ਕਾਹਦੇ ਵਾਸਤੇ?
ਐ ਤਾਂ ਬਣਾਣੇ ਚ ਅਸੀਂ ਕਿੰਨਾ ਕੁ ਮਹਿੰਗਾ ਪੈ ਜਾਊਗਾ, ਕੋਈ ਚੱਕਰ ਨਹੀਂ।
ਇਹਦਾ 51,000 ਦਾ ਪੈ ਜੀ।
ਚਾਹੇ 11,000 ਦੇਣਾ ਪੈ ਜੇ, 52 ਨਹੀਂ 11 ਚ ਰੇਟ ਦਾਂਗੇ।